ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਭੈਣ ਭਰਾਵਾਂ, ਦੋਸਤ ਵੀਰਾਂ ਨੂੰ ਜੀ। Kala Sandhu farmer Facebook page, YouTube channel, ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਵਿੱਚ ਬੜੇ ਹੀ ਭੈਣ ਭਰਾਵਾਂ ਦੇ ਮੈਸੇਜ ਆਉਂਦੇ ਸੀ ਵੀਰਾਂ ਦੇ ਵੀ ਬਾਈ ਜੀ ਸਾਨੂੰ ਸਬਜ਼ੀਆਂ ਬਾਰੇ ਜ਼ਰੂਰ ਚਾਨਣਾ ਪਾਇਓ, ਵੀ ਅਸੀਂ ਘਰੇਲੂ ਬਗੀਚੀ ਲਾਉਣੀ ਆ, ਵੀ ਅੱਜ ਕੱਲ੍ਹ ਜਿਹੜੀ ਹਰੇਕ ਪਰਿਵਾਰ ਨੂੰ ਹਰ ਰੋਜ਼ ਸਬਜ਼ੀਆਂ ਦੀ ਹਰ ਰੋਜ਼ ਜ਼ਰੂਰਤ ਹੈ, ਵੀ ਸਾਡੀ ਰਸੋਈ 'ਚ ਵੀ ਅਸੀਂ ਆਪਦੀਆਂ ਹੀ ਤਾਜ਼ੀਆਂ ਸਬਜ਼ੀਆਂ ਲਾਈਏ, ਕਿਉਂਕਿ ਜੇ ਆਪਾਂ ਰੱਖ ਲਈਏ ਜਿਹੜੀ ਰਸੋਈ ਹੈ ਉਹ ਆਪਣਾ ਹਰੇਕ ਘਰ ਦਾ ਹਸਪਤਾਲ ਹੈ, ਹਰੇਕ ਘਰ ਦਾ ਆਪਣਾ ਹਸਪਤਾਲ ਹੈ। ਕਿਉਂਕਿ ਜੇ ਆਪਾਂ ਨੂੰ ਪਤਾ ਹੋ ਵੀ ਆਪਣੀ ਰਸੋਈ ਦੇ ਵਿੱਚ ਕੀ ਕੁਝ ਪਿਆ, ਵੀ ਉਹ ਜ਼ਹਿਰ ਮੁਕਤ ਹੈ, ਵੀ ਕਿੱਥੋਂ ਉਹ ਸਬਜ਼ੀ ਆਈ, ਕਿੱਥੋਂ ਗੁੜ ਆਇਆ, ਕਿਵੇਂ ਕੁਝ ਹੈ। ਕਿਉਂਕਿ ਦੇਖੋ ਜੇ ਹੁਣ ਸਮਾਂ ਚੱਲੀ ਜਾਂਦਾ ਬਹੁਤ ਵਧੀਆ ਸਬਜ਼ੀਆਂ ਦਾ, ਜੇ ਕਿਸੇ ਵੀਰ ਨੇ ਸਬਜ਼ੀਆਂ ਲਾਉਣੀਆਂ ਨੇ, ਜਿਵੇਂ ਹੁਣ ਕੱਦੂ ਦਾ, ਤੋਰੀ ਦਾ, ਭਿੰਡੀ ਦਾ, ਕਰੇਲਾ, ਵੀ ਥੋੜ੍ਹੀਆਂ ਬਹੁਤੀਆਂ ਜ਼ਰੂਰ ਲਾਓ ਆਪਦੇ ਘਰ ਪਰਿਵਾਰ ਬੱਚਿਆਂ ਦੇ ਲਈ, ਆਪਦੀ ਸਿਹਤ ਲਈ, ਬੱਚਿਆਂ ਦੀ ਸਿਹਤ ਲਈ। ਜੇ ਆਪਾਂ ਸਿਹਤ ਬਚਾਉਣੀ ਆ, ਹਸਪਤਾਲਾਂ ਤੋਂ ਆਪਾਂ ਬਚਣਾ ਗਾ, ਤਾਂ ਆਪਾਂ ਆਪਦੇ ਘਰ ਦੀਆਂ ਜ਼ਰੂਰ ਲਾਈਏ। ਅਤੇ ਥੋੜ੍ਹਾ ਬਹੁਤਾ ਨਾਲ ਨਾਲ ਹੁਣ ਜਿਵੇਂ ਗੰਨੇ ਦਾ ਸਮਾਂ ਵੀ ਵਧੀਆ ਚੱਲੀ ਜਾਂਦਾ ਹੈਗਾ, ਗੰਨਾ ਵੀ ਜ਼ਰੂਰ ਲਾਓ, ਥੋੜ੍ਹਾ ਬਹੁਤਾ ਲਾ ਲਓ, ਕੋਈ ਪੰਜ ਸੱਤ ਮਰਲੇ, ਜੇ ਨਹੀਂ ਲਾਉਣਾ ਉਨੇ 'ਚ ਗੁੜ ਵਧੀਆ ਨਿਕਲ ਆਉਂਦਾ। ਅਤੇ ਅੱਜ ਕੱਲ੍ਹ ਹਰੇਕ ਵੀਰ ਵਿੱਚ ਲਾਈ ਵੀ ਜਾਂਦੇ ਆ ਵੀ ਘਰ ਦਾ ਗੁੜ ਹੋ ਜਾਂਦਾ। ਅਤੇ ਕਿਉਂਕਿ ਚਾਹ ਅੱਜ ਕੱਲ੍ਹ ਹਰੇਕ ਘਰ ਹੀ ਚੱਲਦੇ, ਵੀ ਆਪਾਂ ਖੰਡ ਦਾ ਖਹਿੜਾ ਛੱਡੀਏ। ਜਿਵੇਂ ਹਲਦੀ, ਹਲਦੀ ਵੀ ਹੁਣ ਲਾ ਲਓ ਤੁਸੀਂ ਮਾਰਚ ਅਪ੍ਰੈਲ ਮਹੀਨੇ ਦੇ ਵਿੱਚ ਹਲਦੀ ਦੀ ਬਿਜਾਈ ਵੀ ਚੱਲ ਪਈ, ਅਤੇ ਹਲਦੀ ਵੀ ਜ਼ਰੂਰ ਬੀਜੋ। ਜੇ ਤੁਸੀਂ ਵੱਡੀ ਪੱਧਰ 'ਤੇ ਨਹੀਂ ਬੀਜਣੀ, ਪੰਜ ਸੱਤ ਮਰਲੇ ਹਲਦੀ 'ਤੇ ਜ਼ਰੂਰ ਲਾਓ, ਜਿਹੜੀ ਕਿ ਤੁਹਾਨੂੰ ਸਾਲ ਭਰ ਹਲਦੀ ਨਹੀਂ ਮੁੱਕਣੀ। ਖੀਰੇ ਦੀ ਵੀਰੋ ਆਪਣੀ ਤੜਾਈ ਚੱਲੀ ਜਾਂਦੀ ਹੈ, ਨਾਲ ਨਾਲ ਲੰਬੀ ਮਿਰਚ ਦੀ ਤੜਾਈ ਚੱਲੀ ਜਾਂਦੀ ਹੈ, ਸ਼ਿਮਲਾ ਮਿਰਚ ਦੀ ਤੜਾਈ ਚੱਲੀ ਜਾਂਦੀ ਹੈ। ਅਤੇ ਹਲਦੀ ਲਾ ਲਓ ਵੀਰੋ, ਜਿਵੇਂ ਅਰਬੀ ਵੀ ਵਿੱਚ ਵੀਰਾਂ ਨੇ ਲਾਤੀ ਵਿੱਚ, ਚਲੋ ਜੇ ਕਿਸੇ ਨੂੰ ਭਰਾ ਨੂੰ ਮਿਲਦੀ ਆ ਤਾਂ ਕੋਈ ਦੋ ਚਾਰ ਵੱਟਾਂ ਤੁਸੀਂ ਅਰਬੀ ਦੀਆਂ ਲਾ ਸਕਦੇ ਹੋ। ਹੁਣ ਹਰੇਕ ਸਬਜ਼ੀ ਦਾ ਵਧੀਆ ਸਮਾਂ ਗਾ, ਤੁਸੀਂ ਭਰਾਵੋ ਉਹਨੂੰ ਥੋੜ੍ਹੀ ਬਹੁਤੀ ਜੇ ਆਪਦੇ ਘਰ ਵਾਸਤੇ ਲਾਉਣੀ ਆ, ਜਿਵੇਂ ਤੋਰੀ ਜਾਂ ਕਰੇਲਾ ਹੋ ਗਿਆ, ਉਹਨੂੰ ਜਾਲ 'ਤੇ ਚੜ੍ਹਾ ਸਕਦੇ ਹੋ ਜਾਂ ਉਹਨੂੰ ਖੁੱਲ੍ਹਾ ਬੈੱਡ ਪਾ ਕੇ ਖੁੱਲ੍ਹਾ ਵੀ ਛੱਡ ਸਕਦੇ ਹੋ। ਪਹਿਲਾਂ ਆਪਣੇ ਪੁਰਾਣੇ ਬਜ਼ੁਰਗ ਸੀ ਨਾ, ਉਹ ਬਾਜ਼ਾਰ ਜਾਂਦੇ ਜਦੋਂ ਝੋਲਾ ਚੱਕ ਕੇ ਉਹ ਝੇਪ ਜਿਹੀ ਮੰਨਦੇ ਸੀ ਵੀ ਬਾਜ਼ਾਰ ਕਾਹਨੂੰ ਜਾਣਾ, ਵੀ ਆਪਦੇ ਦੋ ਬੱਲਾਂ ਲਾਈਏ ਹੈ ਨਾ। ਵੀ ਅਸੀਂ ਇਹੀ ਕਹਿੰਦੇ ਆ ਵੀ ਜੇ ਤੁਸੀਂ ਜ਼ਿਆਦਾ ਨਹੀਂ ਲਾਉਣੀਆਂ, ਜੇ ਛੋਟਾ ਪਰਿਵਾਰ ਆ ਤਾਂ ਉਹਨੂੰ ਦੋ ਚਾਰ ਬੱਲਾਂ ਜਿਵੇਂ ਕੱਦੂਆਂ ਦੀਆਂ, ਤੋਰੀਆਂ ਦੀਆਂ, ਇਹ ਮੁੱਕਦੀਆਂ ਨਹੀਂ। ਵੀ ਇੰਨੀ ਕੁ ਜਗ੍ਹਾ ਤਾਂ ਹਰੇਕ ਦੀ ਹੁੰਦੀ ਆ, ਆਪਾਂ ਜਿੱਥੇ ਘਾਹ ਲਾ ਲੈਂਦੇ ਹਾਂ, ਅੰਗਰੇਜ਼ੀ ਘਾਹ ਲਾ ਲੈਂਦੇ ਹਾਂ, ਉੱਥੇ ਨਾਲ ਨਾਲ ਆਪਦੀਆਂ ਸਬਜ਼ੀਆਂ ਜ਼ਰੂਰ ਲਾਈਏ, ਪੈਦਾ ਕਰੀਏ। ਨਾਲੇ ਜਦੋਂ ਕੋਈ ਵੀ ਹੈ ਨਾ ਬੰਦਾ ਘਰੇ ਕੰਮ ਕਰਦਾ ਜਾਂ ਲੇਡੀਜ਼ ਕੰਮ ਕਰਦੇ ਨੇ, ਬੱਚੇ ਕੰਮ ਕਰਦੇ ਨੇ, ਉਹ ਖੁਸ਼ ਹੁੰਦੇ ਨੇ, ਕਿਉਂਕਿ ਜਦੋਂ ਹੱਥੀਂ ਲਾਏ ਬੂਟਿਆਂ ਨੂੰ ਫਲ ਪੈਂਦਾ ਅਤੇ ਫਿਰ ਉਹੀ ਆਪਣੇ ਹੱਥੀਂ ਲਾਏ ਬੂਟੇ ਜਿਹੜੀ ਆਪਣੀ ਸਬਜ਼ੀ ਉਹੀ ਆਪਣੀ ਰਸੋਈ 'ਚ ਜਾਣੀ ਹੈ, ਅਤੇ ਉੱਥੋਂ ਹੀ ਆਪਾਂ ਨੂੰ ਬੜਾ ਸੰਤੁਸ਼ਟੀ ਮਿਲਦੀ ਹੈ ਵੀ ਇਹ ਅਸੀਂ ਆਪਦੇ ਹੱਥਾਂ ਨਾਲ ਖੁਦ ਤਿਆਰ ਕੀਤੀ ਹੈ। ਨਾਲੇ ਮਿਹਨਤ ਹੋ ਜਾਂਦੀ ਹੈ, ਸਰੀਰ ਦੀ ਵਰਜਿਸ਼ ਹੋ ਜਾਂਦੀ ਹੈ, ਬੰਦਾ ਕਿੱਤੇ ਲੱਗ ਜਾਂਦਾ। ਮੇਰੀ ਤਾਂ ਇਹੀ ਗੁਜ਼ਾਰਿਸ਼ ਹੈ। ਹੁਣ ਜਿਵੇਂ ਗਮਾਰੇ ਦਾ ਟਾਈਮ ਆ ਗਿਆ, ਗਮਾਰਾ ਤੁਸੀਂ ਬੀਜ ਸਕਦੇ ਹੋ, ਵੀ ਵਧੀਆ ਕੁਆਲਿਟੀ ਦੇ ਵਧੀਆ ਬੀਜ ਬੀਜੋ ਅਤੇ ਤਾਜ਼ੀਆਂ ਸਬਜ਼ੀਆਂ ਲਾਓ ਅਤੇ ਤਾਜ਼ੀਆਂ ਹੀ ਖਾਓ ਅਤੇ ਆਪਦੀ ਰਸੋਈ ਨੂੰ ਵਧੀਆ ਬਣਾਓ, ਵੀ ਜ਼ਹਿਰ ਮੁਕਤ ਕਰੀਏ ਆਪਾਂ ਆਪਣੀ ਹਰੇਕ ਘਰ ਦੀ ਰਸੋਈ।